ਮੱਕ ਜੀ ਇਹ ਰਾਤ ਸਾਰ 12 ਵਜੇ ਦਾ ਟਾਈਮ ਹੀਗਾ ਮੁੰਡਾ ਬਾਥਰੂਮ ਨੂੰ ਕੰਮ ਗਿਆ ਵਾ ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤਿੰਦੂਆ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਉਹ ਆ ਗਿਆ ਹੀ ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਤੇ ਮੋਢੇ ਤੇ ਉਹਦੀ ਛੱਟ ਲੱਗ ਗਈ ਤਿੰਦੂਆ ਹਾਂਜੀ ਅਸੀਂ ਚੀਤਾ ਗਈ ਜੰਨੇ ਆ ਹੈ ਤਿੰਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੋਲਾ ਪਾਤਾ ਚੱਲ ਗਿਆ ਹਾਂਜੀ ਅਹੀਂ ਜਦੋਂ ਦੋਰੇ ਛਪਟ ਮਾਰ ਲਗਾ ਉਤੇ ਕੰਧ ਦੇ ਉਤੇ ਪਾウダー ਰੱਖਿਆ ਉਦੋਂ ਵੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ ਖਿੱਚ ਕੇ ਲੈ ਗਿਆ ਨਿੱਪਾਂ ਲੱਗਾ ਵੇਖਿਆ ਹਾਂਜੀ ਪਿੰਜਰਾ ਇਹ ਇੱਕ ਫੈਨਾਂ ਨੇ ਲਾ ਮੈਂ ਕਿਹਾ ਲੈ ਆਣੀ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਹਾਂਜੀ ਕੈਮਰੇ ਵੀ ਲਾਏ ਆ ਚਲੋ ਗਾੜੀ ਬਚਾ ਰਵੇ ਪਿੰਡ 'ਚ ਕਾ ਲਾ ਕੇ ਗਵਾਂਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣਤਾ ਉਹਦਾ ਇਹਕੇ ਨੁਕਸਾਨ ਕੀ ਤਾਇਕਰਨ ਜੀਤ ਦਾ ਕੱਟੀ ਵਿਖਾਦੀ ਆ ਪੱਠੇ ਲੱਗੇ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰੋਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਆ ਜੋ ਲਾਗੋ ਬੱਕਰੀ ਖਾਦੀ ਇਹਦਾ ਮਲਾਜਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮੈਗਮ ਵਾਲੇ ਦੱਸਦੇ ਪੀ ਠੀਕ ਆ ਸੱਚ ਆ ਹਾਂਜੀ ਇਹ ਕੁੱਕੜ ਰਖੇ ਵਿੱਚ ਆਂਦੇ ਕੋਈ ਨਾ ਕੋ ਵਿੱਚ ਮਾਸ ਪਾਉ ਤੇ ਕੁਛ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਹਾਂਜੀ ਡੀ ਕਰ ਨਹੀਂ ਹੁਣ ਨਹੀਂ ਹੁਣ ਨਹੀਂ ਆਪ ਆਖਿਆ ਇਹ ਖਾ ਲੈ ਜੋ ਪਿੰਜਰਾ ਹੁਣ ਕਣਕਾਂ ਵੱਡੀਆਂ ਗਿਆ ਵੇਲ ਹੋ ਗਿਆ ਵਾ ਡਰ ਕੋਈ ਨਹੀਂ ਪਹਿਲਾਂ ਖੇਤੀ ਸੀ ਜਿੱਤਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ ਡਰ ਤੇ ਹੈ ਹੀ ਨਾ ਇਹ ਪਿੰਡ ਚ ਤੇ ਨਹੀਂ ਹੁਣ ਤੇ ਆਮ ਲੋਕਾਂ ਸਾਰੇ ਕਈ ਕਹਿੰਦਾ ਦਾ ਇੱਧਰ ਆ ਗਿਆ ਇੱਧਰ ਆ ਗਿਆ ਪਤਾ ਨਹੀਂ ਹੁਣ ਜਿੰਨਾ ਕ ਸਾਡੇ ਨਾਲ ਵਾਪਰੀ ਅਸੀਂ ਨਾ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਵੇ ਸਭ ਦਾ